ਮੇਰਾ ਨਹੀਂ ਸੀ ਮਨ ਗਿਆਨੀ ਬਣਨ ਦਾ, ਮੈਂ ਨਹੀਂ ਬਣਿਆ। ਮੈਂ ਆਪਣੇ ਆਪ ਨੂੰ ਧੱਕਾ ਕੀਤਾ, ਮੈਂ ਉੱਥੋਂ ਨਿਕਲ ਕੇ ਅੱਜ ਮੈਂ ਆਪਣੀ ਜ਼ਿੰਦਗੀ ਦੇ ਨਜ਼ਾਰੇ ਲੈ ਰਿਹਾ, ਹੱਕ ਸੱਚ ਦੀ ਕਮਾਈ ਕਰ ਰਿਹਾ ਨਾ, ਮੈਂ ਕਿਸੇ ਨਾਲ ਕੋਈ ਧੱਕਾ ਥੋੜੀ ਕਰ ਰਿਹਾ।
ਹੂੰ ਮਤਲਬ ਜੇ ਸਕੂਲ 'ਚ ਜੇ ਕੋਈ ਟੀਚਰ ਪੁੱਛਦਾ ਹੈ, ਕੋਈ ਕਹਿੰਦਾ ਮੇਰਾ ਡਾਕਟਰ ਹੈ, ਕੋਈ ਕਹਿੰਦਾ ਮੇਰਾ ਇੰਜੀਨੀਅਰ ਹੈ, ਮੇਰੇ ਫਾਦਰ ਬਿਜ਼ਨਸ ਸੀ, ਤੁਹਾਨੂੰ ਇਹ ਦੱਸਣ 'ਚ ਸੰਗ ਆਉਂਦੀ ਸੀ ਮੇਰੇ ਡੈਡੀ ਗ੍ਰੰਥੀ ਹੈ?
ਹਾਂਜੀ। ਨਹੀਂ। ਹਾਂ, ਬਿਲ ਬਿਲ ਬਿਲਕੁਲ ਆਉਂਦੀ ਸੀ, ਕਿਉਂਕਿ ਲੋਕ ਮਜ਼ਾਕ ਵੀ ਉਡਾਉਂਦੇ ਸੀ ਬੱਚਿਆਂ ਦਾ, ਬੱਚੇ ਅੱਜ ਵੀ ਮਜ਼ਾਕ ਉਡਾਉਂਦੇ ਆ। ਉਹ ਗਿਆਨੀ ਗਿਆਨੀ ਕਹਿ ਕੇ ਬੱਚੇ ਬੁਲਾਉਂਦੇ ਸੀ ਸਕੂਲਾਂ ਦੇ ਵਿੱਚ, ਛੇੜਦੇ ਸੀ। ਫਿਰ ਗਿਆਨੀਆਂ ਦੇ ਨਾਂ ਤੇ ਜਿਹੜੇ ਚੁਟਕਲੇ ਬਣੇ ਹੁੰਦੇ ਨੇ, ਠੀਕ ਹੈ ਨਾ, ਉਹ ਚੁਟਕਲੇ ਸਾਡੇ ਮੂੰਹ ਤੇ ਸੁਣਾਣੇ ਸਾਨੂੰ। ਫਿਰ ਅਸੀਂ ਗਜਾ ਵੀ ਕਰਦੇ ਰਹੇ ਹਾਂ, ਘਰਾਂ ਘਰਾਂ 'ਚ ਜਾ ਕੇ ਬੋਲਣਾ ਸਤਨਾਮ ਜੀ, ਵਾਹਿਗੁਰੂ ਜੀ।
ਗਜਾ ਕਰਨ ਤੁਸੀਂ ਜਾਂਦੇ ਰਹੇ ਹੋ?
ਬਿਲਕੁਲ ਸਰ, ਬਿਲਕੁਲ ਜਾਂਦੇ ਰਹੇ ਹਾਂ। ਆਪਾਂ ਇੱਕ ਪਾਸੇ ਗੁਰੂ ਘਰ ਦਾ ਵਜ਼ੀਰ ਗਿਣਦੇ ਹਾਂ ਤੇ ਦੂਜੇ ਪਾਸੇ ਗੁਰੂ ਘਰ ਦਾ ਵਜ਼ੀਰ ਇਕੱਲੇ ਇਕੱਲੇ ਘਰ ਜਾ ਕੇ ਰੋਟੀ ਇਕੱਠੀ ਕਰੇ। ਤੇ ਜਿਹੜਾ ਇਹ ਘਰ ਘਰ ਜਾ ਕੇ ਇਕੱਠਾ ਕਰਨਾ, ਇਹ ਕਨਸੈਪਟ ਮੇਰੇ ਅੱਜ ਤੱਕ ਸਮਝ ਨਹੀਂ ਆਇਆ ਵੀ ਇਹ ਕਿਉਂ ਬਣਿਆ ਹੋਇਆ, ਕੀ ਸੀਗਾ।
ਪਰ ਭਾਜੀ ਉਨੀ ਕੁ ਤਨਖਾਹ ਮਿਲਦੀ ਸੀ ਅੰਕਲ ਨੂੰ, ਤੁਹਾਡੇ ਡੈਡੀ ਨੂੰ, ਕਿ ਤੁਸੀਂ ਵਧੀਆ ਜ਼ਿੰਦਗੀ ਜੀ ਸਕਦੇ?
ਕਈ ਵਾਰੀ ਗਿਆਨੀ ਤੇ ਕਮੇਟੀ ਵਾਲਿਆਂ ਦੀ ਜਦੋਂ ਨਹੀਂ ਬਣਦੀ ਨਾ, ਬੱਚਿਆਂ ਦਾ ਭਵਿੱਖ ਖਰਾਬ ਹੋ ਜਾਂਦਾ ਹੈ। ਲਾਸਟ ਵਿੱਚ ਤਾਂ ਮੇਰੀ ਦਸਵੀਂ ਤਿੰਨ ਤਿੰਨ ਥਾਵਾਂ ਤੇ ਹੋਈ ਹੈ।
ਡਾਕਟਰ ਦਾ ਪੁੱਤ ਡਾਕਟਰ, ਵਕੀਲ ਦਾ ਪੁੱਤ ਵਕੀਲ ਬਣਨ ਦਾ ਸੁਪਨਾ ਦੇਖਦਾ ਹੈ।
ਹੂੰ।
ਤੁਸੀਂ ਵੀ ਆਪਦੇ ਫਾਦਰ ਤਰ੍ਹਾਂ ਫਿਰ?
ਕਦੀ ਮੇਰੀ ਅੰਦਰ ਆਤਮਾ ਨਹੀਂ ਸੀ ਮੰਨਦੀ ਕਿ ਮੈਂ ਕਰਨਾ, ਕਦੀ ਵੀ ਨਹੀਂ ਆਤਮਾ ਮੇਰੀ ਮੰਨੀ।
ਨਹੀਂ। ਕਿਉਂ?
ਯਾਰ ਲੋਕ ਡਿਊਟੀ ਕਰਦੇ ਨੇ, ਅੱਠ ਘੰਟੇ ਕਰਦੇ ਨੇ, ਸ਼ਾਮ ਨੂੰ ਫਿਰ ਬੰਦਾ ਪਰਿਵਾਰ 'ਚ ਘਰ ਆ ਕੇ ਬੈਠਾ ਹੁੰਦਾ। ਗਿਆਨੀ ਤੇ ਪੁਲਿਸ ਵਾਲਿਆਂ ਦੀ ਡਿਊਟੀ ਚੌਵੀ ਘੰਟੇ ਦੀ ਹੈ ਔਰ ਦੋਨਾਂ ਦੀ ਵਿਰੋਧਤਾ ਜ਼ਿਆਦਾ ਹੈ।
ਤਾਂ ਕੀ ਉਹ ਨੀਵਾਂ ਸਮਝਿਆ ਜਾਂਦਾ
ਬਿਲਕੁਲ ਸਰ, ਦੇਖੋ ਜੇ ਕੋਈ ਜੱਟ,
ਵੀ ਇਹ EMPLOYEE ਤਰ੍ਹਾਂ ਟਰੀਟ ਹੈ, ਵੀ ਉਹਨੂੰ ਉਹ ਰਿਸਪੈਕਟ ਨਹੀਂ ਵੀ ਗੁਰੂ ਘਰ ਦਾ ਵਜ਼ੀਰ ਹੈ, ਵੀ ਇਹ।
ਹਾਂ ਵਜ਼ੀਰ।